ਅੱਗ ਤੋਂ ਚੁੱਕ ਚੁੱਕ ਕੇ ਡਾਂਗਾਂ ਮਾਰੀਆਂ, ਫਿਰ ਐਡੇ ਐਡੇ ਪੱਥਰ ਸੀ ਉਹ ਮਾਰੇ, ਤੇ ਬੇਟਿਆਂ ਨੂੰ ਬੱਚਿਆਂ ਨੂੰ ਕਹਿੰਦੇ ਸੀ ਅਸੀਂ ਮਾਰ ਦੇਣਾ ਆ, ਤੇ ਇਹਨਾਂ ਨੂੰ ਬਚਾਇਆ। ਅਸੀਂ ਕਿਹਾ ਪਹਿਲਾਂ ਅਸੀਂ ਮਰਾਂਗੇ।
ਇੱਕੋ ਕਹਿ ਲਈਏ ਕਿ ਜਿਹੜਾ ਕਮਰਾ ਹੈਗਾ ਆ ਉਹ ਵੀ ਕੱਪੜਿਆਂ ਦੇ ਨਾਲ ਭਰਿਆ ਆ, ਜਿਸ ਜਗ੍ਹਾ ਤੇ ਮਸਾਂ ਹੀ ਬੰਦਾ ਲੇਟ ਸਕਦਾ ਹੈ। ਇਹ ਬਾਥਰੂਮ ਦੀਆਂ ਤਸਵੀਰਾਂ ਨੇ, ਸੋ ਇਹ ਵੀ ਤਰਸਨਯੋਗ ਨੇ।
ਹੁਣ ਅਸੀਂ ਤੇ ਕਹਿੰਦੇ ਚਲੋ ਜਿੰਨਾ ਚਿਰ ਪਰਮਾਤਮਾ ਨੇ ਹਿੰਮਤ ਦਿੱਤੀ ਹੈ ਤੇ ਕੰਮ ਕਰਦੇ ਹਾਂ, ਪਰ ਫਿਰ ਵੀ ਮਦਦ ਦੀ ਲੋੜ ਹੈਗੀ ਆ।
ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਹੈ? ਘਰ ਦੇ ਹਾਲਾਤ ਦੀ ਗੱਲ ਕਰਾਂ ਤਾਂ ਆਪਾਂ ਦੇਖ ਹੀ ਲਏ ਤਸਵੀਰਾਂ ਦੇ ਵਿੱਚ। ਗੁਜ਼ਾਰਾ ਕਿੱਦਾਂ ਕਰਦੇ ਹੋ? ਬੁਢਾਪਾ ਪੈਨਸ਼ਨ ਤੁਹਾਨੂੰ ਲੱਗੀ ਹੈ, ਪੰਦਰਾਂ ਸੌ 'ਚ ਕੀ ਗੁਜ਼ਾਰਾ?
ਪਰ ਮੈਂ ਇਸ ਭੈਣ ਦਾ ਧੰਨਵਾਦ ਕਰਦਾ ਜਿਹਨੇ ਸਾਡੇ ਤੱਕ ਗੱਲ ਪਹੁੰਚੀ। ਮੈਂ ਜਿੰਨੇ ਜੋਗਾ ਹੈਗਾ ਮੈਂ ਤੇ ਲੈ ਕੇ ਆਇਆ ਹੀ ਹਾਂ, ਕਿਉਂਕਿ ਕੁਛ ਵੀ ਘਰ 'ਚ ਬੜੀ ਬਹੁਤ ਹੀ ਪਰੇਸ਼ਾਨੀਆਂ ਵਾ, ਜੇ ਦੱਸਣ ਲੱਗਾ ਬਹੁਤ ਲੰਬਾ ਹੋਣਾ। ਸਾਡੀ ਭੈਣ ਨੇ ਬੜੀ ਦਲੇਰੀ ਕਰਕੇ ਤੁਹਾਡੇ ਤੱਕ ਆਵਾਜ਼ ਪਹੁੰਚਾਈ ਆ। ਮਾਤਾ ਜੀ ਦੀ ਅੱਸੀ ਸਾਲ ਉਮਰ ਆ ਔਰ ਉਹਨਾਂ ਦੇ ਬੇਟੇ ਨੂੰ ਹਾਰਟ ਦੀ ਪ੍ਰੋਬਲਮ ਆ, ਤੇ ਆਪਾਂ ਜਿੰਨੇ ਜਿੰਨੇ ਜੋਗੇ ਹੈਗੇ ਆ ਸਾਰਿਆਂ ਨੇ ਇੱਥੇ ਆ ਕੇ ਮਦਦ ਕਰਨੀ ਆ।
ਜੂਨ ਚੁਰਾਸੀ ਦਾ ਜਦੋਂ ਜ਼ਿਕਰ ਹੁੰਦਾ ਹੈ ਤਾਂ ਅੱਖਾਂ ਨਮ ਜ਼ਰੂਰ ਹੋ ਜਾਂਦੀਆਂ। ਉਸ ਵੇਲੇ ਦੀ ਜੇਕਰ ਗੱਲ ਕਰਾਂ ਤਾਂ ਚਾਲੀ ਸਾਲ ਬੀਤ ਚੁੱਕੇ ਨੇ। ਚਾਲੀ ਸਾਲਾਂ ਤੋਂ ਇੱਕ ਪਰਿਵਾਰ ਅਜੇ ਤੱਕ ਇਨਸਾਫ ਦੀ ਮੰਗ ਕਰ ਰਿਹਾ, ਰੋਲਦਾ ਪਿਆ ਆ। ਅੰਮ੍ਰਿਤਸਰ ਦੀਆਂ ਗਲੀਆਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਉਸ ਜਗ੍ਹਾ ਤੇ ਇੱਕ ਕਿਰਾਏ ਤੇ ਪੱਚੀ ਸੌ ਰੁਪਏ ਦੇ ਵਿੱਚ ਰਹਿ ਰਹੇ ਹੈਗੇ ਨੇ। ਅਠੱਤਰ ਸਾਲ ਦੀ ਉਮਰ ਮਾਤਾ ਜੀ ਹੋਣਾ ਦੀ, ਜੋ ਅੱਜ ਵੀ ਕਹਿ ਲਈਏ ਕਿ ਉਹ ਚੁਰਾਸੀ ਦਾ ਜ਼ਿਕਰ ਕਰਦੇ ਆ ਤਾਂ ਅੱਖਾਂ ਨਮ ਹੋ ਜਾਂਦੀਆਂ, ਕਿਉਂਕਿ ਉਹ ਚੁਰਾਸੀ ਵੇਲੇ ਜੋ ਉਹਨਾਂ ਤੇ ਬੀਤੀ ਉਹ ਹੱਡ ਬੀਤੀ ਤੁਹਾਨੂੰ ਸੁਣਾਵਾਂਗੇ। ਇਸ ਵਕਤ ਅੰਮ੍ਰਿਤਸਰ ਦੇ ਇੱਕ ਐਸੇ ਇਲਾਕੇ ਦੇ ਵਿੱਚ ਖੜੇ ਹਾਂ ਜਿੱਥੇ ਉਹਨਾਂ ਦਾ ਪੱਚੀ ਸੌ ਰੁਪਏ ਤੇ ਰਹਿਣ ਵਾਲਾ ਇੱਕ ਕਿਰਾਏ ਦਾ ਘਰ ਹੈਗਾ ਆ, ਜਿੱਥੇ ਗੁਜ਼ਾਰਾ ਕਰ ਰਹੇ ਨੇ। ਕਹਿ ਲਈਏ ਕਿ ਰਾਸ਼ਨ ਪਾਣੀ ਦੀ ਵੀ ਕਮੀ ਹੈਗੀ ਆ। ਸੋ ਅੱਜ ਪੰਜਾਬੀਓ ਤੁਹਾਡੇ ਸਾਥ ਦੀ ਲੋੜ ਆ, ਉਹ ਸਾਥ ਅੱਜ ਤੁਹਾਡਾ ਚਾਹੀਦਾ ਆ। ਪਰਿਵਾਰ ਨਾਲ ਮਿਲਾਵਾਂਗੇ, ਤਸਵੀਰਾਂ ਸਾਂਝੀਆਂ ਕਰਦੇ ਆ। ਇਹ ਉਹਨਾਂ ਦਾ ਘਰ ਹੈਗਾ ਆ ਜਿੱਥੇ ਪੱਚੀ ਸੌ ਰੁਪਏ ਕਿਰਾਏ ਦੇ ਵਿੱਚ ਰਹਿੰਦੇ ਆ। ਬੁਢਾਪਾ ਪੈਨਸ਼ਨ ਜ਼ਰੂਰ ਲੱਗੀ ਆ, ਪਰ ਦੂਜੇ ਪਾਸੇ ਜੇਕਰ ਗੱਲ ਕਰਾਂ ਤਾਂ ਇੱਥੋਂ ਦੀਆਂ ਤਸਵੀਰਾਂ ਦੇਖ ਕੇ ਤੁਹਾਡਾ ਵੀ ਮਨ ਜਿਹੜਾ ਆ ਉਹ ਜ਼ਰੂਰ ਹੋਏਗਾ ਕਿ ਜ਼ਰੂਰ ਤਰਸਨਯੋਗ ਹੈਗੀ ਨੇ ਇਹ ਤਸਵੀਰਾਂ। ਸੋ ਇਹ ਉਹਨਾਂ ਦੇ ਘਰ ਦੇ ਹਾਲਾਤ ਨੇ। ਇੱਕੋ ਕਹਿ ਲਈਏ ਕਿ ਜਿਹੜਾ ਕਮਰਾ ਹੈਗਾ ਆ ਉਹ ਵੀ ਕੱਪੜਿਆਂ ਦੇ ਨਾਲ ਭਰਿਆ ਆ, ਜਿਸ ਜਗ੍ਹਾ ਤੇ ਮਸਾਂ ਹੀ ਬੰਦਾ ਲੇਟ ਸਕਦਾ ਹੈ। ਇਹ ਬਾਥਰੂਮ ਦੀਆਂ ਤਸਵੀਰਾਂ ਨੇ, ਸੋ ਇਹ ਵੀ ਤਰਸਨਯੋਗ ਨੇ।
ਘਰ ਵੀ ਜਿਹੜਾ ਆ, ਪਰਿਵਾਰ ਦੀ ਮੰਗ ਹੈ ਕਿ ਇੱਕ ਸਾਨੂੰ ਪਲਾਟ ਵੀ ਅਲੋਟ ਕੀਤਾ ਗਿਆ ਸੀਗਾ, ਪਰ ਉਹ ਵੀ ਸਾਡੇ ਹੱਕ ਨਹੀਂ ਆਇਆ। ਸੋ ਚੁਰਾਸੀ ਦੇ ਦੰਗਿਆਂ ਦਾ ਇਹ ਪੀੜਤ ਪਰਿਵਾਰ ਹੈਗਾ ਆ। ਗੱਲਬਾਤ ਵੀ ਜਿਹੜੀ ਹੈ ਇਹਨਾਂ ਨਾਲ, ਪਰਿਵਾਰ ਨਾਲ ਜ਼ਰੂਰ ਕਰਾਂਗੇ। ਹਾਲਾਤ ਵੀ ਤੁਹਾਨੂੰ ਦਿਖਾਵਾਂਗੇ ਇਸ ਪਰਿਵਾਰ ਦੇ ਕੀ ਹੈਗੇ ਨੇ, ਕਿਉਂਕਿ ਇਹ ਉੱਨੀ ਸੌ ਚੁਰਾਸੀ ਤੋਂ ਜੋ ਦੰਗੇ ਹੋਏ, ਉਹਦੇ ਤੋਂ ਇਹ ਪਰਿਵਾਰ ਮਦਦ ਦੀ ਅਪੀਲ ਜਿਹੜੀ ਆ ਉਹ ਕਰਦਾ ਪਿਆ। ਸੋ ਮਾਤਾ ਜੀ ਹੁਣੀ ਬੈਠੇ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਕੀ ਨਾਮ ਤੁਹਾਡਾ?
ਬਲਬੀਰ ਕੌਰ ਜੀ।
ਮਾਤਾ ਜੀ, ਅਠੱਤਰ ਸਾਲ ਤੁਹਾਡੀ ਉਮਰ ਆ। ਚੁਰਾਸੀ ਦਾ ਜਦੋਂ ਜ਼ਿਕਰ ਹੁੰਦਾ ਹੈ ਤਾਂ ਜ਼ਰੂਰ ਅੱਜ ਹਿਰਦੇ ਵਲੂੰਧਰੇ ਜਾਂਦੇ ਨੇ, ਅੱਖਾਂ ਨਮ ਹੋ ਜਾਂਦੀਆਂ, ਮਨ ਭਰ ਜਾਂਦਾ ਹੈ। ਕੀ ਸਮਾਂ ਦੇਖਿਆ ਉਦੋਂ ਤੁਸੀਂ?
ਸਾਡੇ ਨਾਲ ਬੀਤੀ, ਚਾਰ ਪੰਜ ਹਜ਼ਾਰ ਦਾ ਝੂਮ ਆ ਗਿਆ।
ਹੂੰ
ਅੱਗ ਤੋਂ ਚੁੱਕ ਚੁੱਕ ਕੇ ਡਾਂਗਾ ਮਾਰੀਆਂ, ਫਿਰ ਐਡੇ ਐਡੇ ਪੱਥਰ ਸੀ ਉਹ ਮਾਰੇ ਤੇ ਬੇਟਿਆਂ ਨੂੰ, ਬੱਚਿਆਂ ਨੂੰ ਕਹਿੰਦੇ ਸੀ ਅਸੀਂ ਮਾਰ ਦੇਣਾ ਆ, ਤੇ ਇਹਨਾਂ ਨੂੰ ਬਚਾਇਆ।
ਅੱਛਾ।
ਅਸੀਂ ਕਿਹਾ ਪਹਿਲਾਂ ਅਸੀਂ ਮਰਾਂਗੇ, ਫਿਰ ਇਹਨਾਂ ਨੂੰ ਮਾਰਾਂਗੇ।
ਹੂੰ
ਤੇ ਇਹਨਾਂ ਦੀ ਲੱਤ ਉੱਤੇ ਵੀ ਪੱਥਰ ਮਾਰਿਆ ਗਿਆ ਤੇ ਮੇਰੇ ਵੀ ਅੱਗ ਤੋਂ ਚੁੱਕ ਚੁੱਕ ਕੇ ਡਾਂਗਾ ਮਾਰੀਆਂ, ਹੱਥ ਬਾਹਾਂ ਸੁੱਜੀਆਂ ਹੋਈਆਂ ਸੀ।
ਹੂੰ ਹੂੰ ਮਾਤਾ ਜੀ, ਤੁਹਾਡੇ ਹਮਸਫਰ ਨੇ, ਕੀ ਨਾਮ ਇਹਨਾਂ ਦਾ?
ਤੇ ਹਾਂਜੀ, ਸੁਰਜੀਤ ਸਿੰਘ ਜੀ।
ਕੀ ਹੋਇਆ ਸੀ ਚੁਰਾਸੀ ਵੇਲੇ ਜੋ ਦੰਗੇ ਹੋਏ, ਉਸ ਦੇ ਵਿੱਚ ਕੀ ਘਟਨਾ ਵਾਪਰੀ ਹੈ?
ਪੱਥਰ ਲੈ ਕੇ ਖੜੇ ਸੀ ਤੇ ਉਹ ਗੋਡੇ 'ਤੇ ਸੱਟ ਪਹਿਲੋਂ ਵੀ ਲੱਗੀ ਸੀ, ਪਿੱਛੋਂ ਵੀ ਲੱਗ ਗਈ ਸੱਟ, ਤੇ ਉਹ ਹਸਪਤਾਲਾਂ ਦੇ ਚੱਕਰ ਚੁੱਕਰ ਕੱਟੇ ਤੇ ਮਸਾਂ ਹੀ ਥੋੜ੍ਹਾ ਪੌੜੀਆਂ ਨਾਲ ਤੁਰਦੇ ਸੀ, ਪੌੜੀਆਂ ਨਾਲ।
ਹੂੰ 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 ਕਿੰਨਾ ਕਿੰਨਾ ਸਮਾਂ ਹੋ ਗਿਆ ਪੂਰੇ ਹੋਏ ਇਹਨਾਂ ਨੂੰ?
ਪੈਂਤੀ ਸਾਲ, ਪੈਂਤੀ ਸਾਲ ਰਹੇ ਆ ਤੇ ਨੜਿਨਵੇਂ 'ਚ ਪੂਰੇ ਹੋ ਗਏ।
ਹੂੰ ਨੜਿਨਵੇਂ ਵਿੱਚ ਪੂਰੇ ਹੋ ਗਏ। ਮਾਤਾ ਜੀ, ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਹੈ?
ਹਾਂ, ਸਤੰਬਰ।
ਘਰ ਦੇ ਹਾਲਾਤ ਦੀ ਗੱਲ ਕਰਾਂ ਤਾਂ ਆਪਾਂ ਦੇਖ ਹੀ ਲਏ ਤਸਵੀਰਾਂ ਦੇ ਵਿੱਚ। ਗੁਜ਼ਾਰਾ ਕਿੱਦਾਂ ਕਰਦੇ ਹੋ? ਬੁਢਾਪਾ ਪੈਨਸ਼ਨ ਤੁਹਾਨੂੰ ਲੱਗੀ ਆ, ਪੰਦਰਾਂ ਸੌ 'ਚ ਕੀ ਗੁਜ਼ਾਰਾ ਕਰਦੇ ਹੋਵੋਗੇ?
ਕੁਝ ਮੈਂ ਮਿਹਨਤ ਕਰਦੀ ਹਾਂ, ਨੌ ਵਜੇ ਤੋਂ ਜਾ ਕੇ ਚਾਰ ਪੰਜ ਵਜੇ ਤੱਕ ਆਉਂਦੀ, ਪੰਜ ਵਜੇ ਤੱਕ ਆਉਂਦੀ ਹਾਂ ਤੇ ਉੱਥੇ ਰੋਟੀ ਪਾਣੀ ਦਾ ਕੰਮ ਕਰਦੀ ਹਾਂ।
ਕੀ ਕਰਦੇ ਹੋ? ਹੂੰ ਮਾਤਾ ਜੀ, ਅਠੱਤਰ ਸਾਲ ਉਮਰ ਆ, ਫਿਰ ਸਰੀਰ ਸਾਥ ਦਿੰਦਾ ਇੰਨੀ ਉਮਰ ਦੇ ਵਿੱਚ?
ਤੇ ਸਰੀਰ ਤੇ ਨਹੀਂ ਸਾਥ ਦਿੰਦਾ, ਸਵੇਰੇ ਦਵਾਈ ਖਾ ਕੇ ਜਾਂਦੀ ਹਾਂ ਤੇ ਉਹ ਕਿਸੇ ਵੇਲੇ ਲੱਤਾਂ ਵੀ ਆਉਂ ਹੁੰਦੀਆਂ, ਫਿਰ ਗੋਲੀ ਖਾ ਲੈਂਦੀ ਹਾਂ, ਦਰਦ ਦੀ ਗੋਲੀ ਖਾ ਲੈਂਦੀ ਹਾਂ ਫਿਰ।
ਹੂੰ
ਤੇ ਕੰਮ ਤੇ
ਹੁਣ ਮਾਤਾ ਜੀ, ਕਿੰਨੇ ਕਿੰਨੇ ਜੀ ਨੇ ਪਰਿਵਾਰ 'ਚ, ਕਿੰਨੇ ਪੁੱਤਰ ਨੇ, ਕਿੰਨੇ ਸਪੁੱਤਰ ਨੇ?
ਚਾਰ ਜਣੇ ਆ ਜੀ ਅਸੀਂ।
ਚਾਰ ਜਾਣੇ। ਕੌਣ ਕੌਣ ਨੇ?
ਇੱਕ ਪੋਤਰੀ ਆ, ਇੱਕ ਬੇਟਾ ਆ, ਨੂੰਹ ਆ, ਨੂੰਹ ਕੰਮ 'ਤੇ ਗਈ ਆ, ਉਹ ਵੀ ਕੰਮ ਕਰਦੀ ਹੈ।
ਹੂੰ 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 ਤੇ ਬੇਟਾ ਤੁਹਾਡੇ ਕੰਮ ਕਰਦੇ ਕੋਈ?
ਇੱਕ ਪੋਤਰੀ ਆ। ਨਹੀਂ ਜੀ।
ਕਾਰਨ ਕੀ ਹੈ, ਕਿਉਂ ਕੰਮ ਨਹੀਂ ਕਰਦੇ?
ਹਾਰਟ ਦਾ ਨੁਕਸ ਆ।
ਹਾਰਟ ਦੀ ਪ੍ਰੋਬਲਮ ਹੈ।
ਹਾਂਜੀ।
ਮਾਤਾ ਜੀ, ਲਾਲ ਕਾਰਡ ਵੀ ਤੁਹਾਨੂੰ ਇਸ਼ੂ ਕੀਤਾ ਗਿਆ ਸਰਕਾਰ ਵੱਲੋਂ, ਸ਼ਨਾਖਤੀ ਕਾਰਡ, ਇਹਦੀਆਂ ਕਈ ਸਹੂਲਤਾਂ ਮਿਲੀਆਂ ਅੱਜ ਤੱਕ ਹੁਣ ਤੁਹਾਨੂੰ?
ਹਾਰਟ ਮਕਾਨ ਮਿਲਿਆ ਸੀ, ਉਹ ਵੀ ਖੁੱਸ ਗਿਆ।
ਹੂੰ
ਹੁਣ ਪਿੱਛੋਂ ਭੱਜ ਦੌੜ ਕਰਨ ਵਾਲਾ ਕੋਈ ਨਹੀਂ ਰਿਹਾ।
ਮਕਾਨ ਕਿੱਥੇ ਗਿਆ ਜਿਹੜਾ ਮਿਲਿਆ ਸੀ?
ਉਹ ਕੋਈ ਦੂਸਰੇ ਨੂੰ ਅਲਾਟ ਕਰ ਦਿੱਤਾ ਗਿਆ।
ਹਾਂ, ਦੂਸਰੇ ਸਾਡੇ ਨਾਲ ਹੀ ਧੱਕਾ ਹੋਇਆ ਆ, ਕੋਈ ਹੋਰ ਕਿਸੇ ਨਾਲ ਨਹੀਂ, ਸਾਡੇ ਨਾਲ ਹੀ ਧੱਕਾ ਹੋਇਆ।
ਸੋ ਬਿਲਕੁਲ ਮਾਤਾ ਜੀ ਹੁਣ ਹੂੰ
ਪਤਾ ਨਹੀਂ ਈਰਖਾਬਾਜੀ ਹੋਈ ਹੈ, ਕੀ ਹੋਇਆ, ਤੇ ਅਸੀਂ ਤੇ ਅੱਜ ਤੱਕ ਕਿਰਾਇਆਂ ਤੇ ਰੁਲ ਰਹੇ ਹਾਂ।
ਹੂੰ ਹੂੰ ਸੋ ਬਿਲਕੁਲ ਇਹ ਪੀੜਤ ਪਰਿਵਾਰ ਹੈਗਾ ਜੋ ਚੁਰਾਸੀ ਦੇ ਵੇਲੇ ਹੁਣ ਤੱਕ ਜਿਹੜਾ ਦਰਦ ਆ ਉਹ ਸਹਿੰਦਾ ਪਿਆ।
ਹੁਣ
ਮਾਤਾ ਜੀ ਹੁਣਾਂ ਦੇ ਪੁੱਤਰ ਵੀ ਮੌਜੂਦ ਹੈ, ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਕੁਲਦੀਪ ਸਿੰਘ ਜੀ।
ਮਾਤਾ ਜੀ ਨੇ ਦੱਸਿਆ ਕਿ ਹਾਰਟ ਦੀ ਪ੍ਰੋਬਲਮ ਹੈ ਤੁਹਾਨੂੰ, ਕਿੰਨੇ ਲੰਬੇ ਸਮੇਂ ਤੋਂ ਪ੍ਰੋਬਲਮ ਹੈ, ਕੀ ਪ੍ਰੋਬਲਮ ਹੈਗੀ?
ਮੈਨੂੰ ਨਹੀਂ ਤਿੰਨਾਂ ਸਾਲਾਂ ਤੋਂ ਹਾਰਟ ਦੀ ਪ੍ਰੋਬਲਮ, ਮੈਂ ਡਿਪਰੈਸ਼ਨ 'ਚ ਰਿਹਾ ਬੜਾ ਚਿਰ ਅਤੇ ਮਿਹਨਤ ਮਜ਼ਦੂਰੀ ਦਾ ਬਾਰਾਂ ਸਾਲ ਸਿਕਿਉਰਿਟੀ ਦਾ ਕੰਮ ਕਰਦਾ ਰਿਹਾ, ਕੱਪੜੇ ਦੀ ਮਿੱਲ 'ਚ ਵੀ ਲੱਗਾ ਰਿਹਾ, ਜਿੱਥੇ ਕੰਮ ਮਿਲਦਾ ਰਿਹਾ ਉੱਥੇ ਕਰਦਾ ਰਿਹਾ।
ਹੂੰ ਹੂੰ
ਅਤੇ ਬਾਕੀ ਹੁਣ ਸਰੀਰ ਸਾਥ ਨਹੀਂ ਦਿੰਦਾ, ਨਾ ਮੈਂ ਬੜਾ ਚੱਲ ਫਿਰ ਸਕਦਾ ਵਾਂ ਅਤੇ ਨਾ ਹੁਣ ਘਰ ਦਾ ਗੁਜ਼ਰ।
ਕਈ ਵਾਰੀ ਚੱਕਰ ਖਾ ਕੇ ਡਿੱਗ ਜਾਂਦਾ,
ਹੂੰ
ਹਾਂ, ਘਰ ਦੇ ਵੀਕਨੈਸ ਬਹੁਤ ਜ਼ਿਆਦਾ।
ਚੱਕਰ ਖਾ
ਤਬੀਅਤ ਕਿੱਦਾਂ ਰਹਿੰਦੀ ਹੈ, ਇਲਾਜ ਕਿੱਥੋਂ ਚੱਲ ਰਿਹਾ ਹੈ,
ਹੱਥ ਇਲਾਜ ਚੱਲ ਰਿਹਾ ਸੀ, ਪੈਸੇ ਖਾਣੋਂ ਇਲਾਜ ਵੀ ਬ- ਬੰਦ ਹੋ ਗਿਆ ਮੇਰਾ, ਇਲਾਜ ਵੀ ਛੱਡ ਦਿੱਤਾ ਗਿਆ।
ਸਿਹਤ ਕਿੱਦਾਂ ਰਹਿੰਦੀ ਹੈ ਹੁਣ?
ਤਿੰਨ ਮਹੀਨੇ ਤੋਂ ਘਰ।
ਸਿਹਤ ਬਹੁਤ ਢਿੱਲੀ ਮਿੱਠੀ ਰਹਿੰਦੀ ਹੈ, ਸਿਹਤ ਠੀਕ ਨਹੀਂ ਰਹਿੰਦੀ, ਸਿਹਤ ਸਾਥ ਨਹੀਂ ਦਿੰਦੀ।
ਹੂੰ ਅੱਛਾ, ਬੜੇ ਬੜੇ ਲੋਕ ਹੋ ਗਏ ਐਦਾਂ ਦੇ ਜਿਹੜੇ ਮਦਦ ਕਰਨਾ ਚਾਹੁੰਦੇ ਤੁਹਾਡੀ, ਐਨ ਆਰ ਆਈ ਪਰਿਵਾਰ ਹੋਣਗੇ ਜਾਂ ਹੋਰ ਸੰਸਥਾਵਾਂ ਹੋਣਗੀਆਂ, ਉਹਨਾਂ ਨੂੰ ਕੀ ਅਪੀਲ, ਕੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹੋ?
ਬਹੁਤ ਇਹ ਕਹਿੰਦੇ ਸਾ ਸਾਨੂੰ ਜੇ ਮਕਾਨ ਦੀ ਸਹੂਲਤ ਦਿੱਤਾ ਜਾਵੇ। ਮੰਮੀ ਮਾਤਾ ਜੀ ਵੀ ਬਜ਼ੁਰਗ ਬਜ਼ੁਰਗ ਹੈਗੇ ਆ, ਉਹਨਾਂ ਦਾ ਵੀ ਉਹਨਾਂ ਕੋਲ ਦੇਖਿਆ ਨਹੀਂ ਜਾਂਦਾ ਵੀ ਇਹ ਸਾਡੇ ਹੁੰਦਿਆਂ ਕੰਮ ਕਰਨ 'ਤੇ ਸਾਡੇ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ ਅਤੇ ਅਸੀਂ ਵੀ ਬੜੇ ਬੇਬਸ ਹੋਏ ਹਾਂ।
ਹੂੰ ਹੂੰ ਹੂੰ
ਅਤੇ ਸਰਕਾਰ ਅਪੀਲ ਕਰਾਂਗੇ ਜੋ ਸਹੂਲਤ ਸਾਡੇ ਕੋਲ ਸਾਨੂੰ ਬਣਦੀ ਹੈ ਅਤੇ ਜੋ ਦਿੱਤੀ ਜਾਵੇ, ਸਾਡੀ ਮਦਦ ਕੀਤੀ ਜਾਵੇ।
ਹੂੰ ਮਾਤਾ ਜੀ, ਬੜੇ ਲੋਕ ਹੈਗੇ ਆ ਜੋ ਸੇਵਾ ਕਰਦੇ ਨੇ, ਐਨ ਆਰ ਆਈ ਪਰਿਵਾਰ ਬੜੇ ਬੈਠੇ ਨੇ ਜੋ ਮਦਦ ਕਰਨ ਲਈ ਬੈਠੇ ਹੋਏ ਨੇ, ਸੋ ਉਹਨਾਂ ਅੱਗੇ ਕੀ ਗੁਜ਼ਾਰਿਸ਼ ਕਰਦੇ ਹੋ? ਅਠੱਤਰ ਸਾਲ ਦੀ ਉਮਰ ਆ, ਫਿਰ ਵੀ ਤੁਸੀਂ ਮਿਹਨਤ ਕਰ ਰਹੇ ਹੋ ਪਰਿਵਾਰ ਚਲਾਉਣ ਦੇ ਲਈ, ਕਿਉਂਕਿ ਇਹ ਸਮਾਂ ਘਰ ਦੇ ਵਿੱਚ ਬੈਠਣਾ ਹੁੰਦਾ ਆ, ਆਪਣੇ ਪੋਤਰੇ ਹੁੰਦੇ ਘਰ ਦੇ ਵਿੱਚ, ਉਹਨਾਂ ਨਾਲ ਖੇਡਣਾ, ਫਿਰ ਕੀ ਗੁਜ਼ਾਰਿਸ਼ ਕਰਦੇ ਹੋ ਲੋਕਾਂ ਨੂੰ?
ਹੁਣ ਅਸੀਂ ਤੇ ਕਹਿੰਦੇ ਹਾਂ, ਚਲੋ ਜਿੰਨਾ ਚਿਰ ਪਰਮਾਤਮਾ ਨੇ ਹਿੰਮਤ ਦਿੱਤੀ ਆ ਤੇ ਕੰਮ ਕਰਦੇ ਹਾਂ, ਪਰ ਫਿਰ ਵੀ ਮਦਦ ਦੀ ਲੋੜ ਹੈਗੀ ਆ।
ਹੂੰ ਬਿਲਕੁਲ।
ਕਿਉਂ ਅੱਗੋਂ ਬੇਟੇ ਆ, ਬੇਟਾ ਆ, ਇਹਦਾ ਵੀ ਕੋਈ ਕੰਮ ਕਾਰ ਮਿਲ ਜੇ, ਮੈਨੂੰ ਵੀ ਸੁੱਖ ਆ, ਪਰ ਮੈਂ ਵੀ ਸੁਖੀ ਜਾਵਾਂ ਰੱਬ ਕੋਲ।
ਹੂੰ ਹੂੰ ਜੀ
ਜੇ ਇਹ ਢਿੱਲਾ ਹੋਏਗਾ ਤੇ ਘਰ 'ਚ ਤੇ ਚਿੰਤਾ ਫਿਕਰ ਹੈ ਹੀ ਆ।
ਬਿਲਕੁਲ ਬਿਲਕੁਲ ਮਾਤਾ ਜੀ, ਧੰਨਵਾਦ ਜੀ।
ਕੀ ਕਰੇ ਮਾਂ।
ਸੋ ਹੋਰ ਪਰਿਵਾਰਕ ਮੈਂਬਰਾਂ ਨਾਲ ਜਿਹੜੀ ਗੱਲਬਾਤ ਆ ਉਹ ਜ਼ਰੂਰ ਆਪਾਂ ਕਰਾਂਗੇ ਕਿ ਪਰਿਵਾਰ ਤੇ ਜਿਹੜੇ ਹਾਲਾਤ ਨੇ ਉਹ ਕਿੱਦਾਂ ਚੱਲ ਰਹੇ ਨੇ, ਕੀ ਮੁਸ਼ਕਲਾਂ ਘਰ ਦੇ ਵਿੱਚ ਆ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮਨਪ੍ਰੀਤ ਕੌਰ ਨਾਮ ਹੈ।
ਕੀ ਲੱਗਦੇ ਨੇ ਤੁਹਾਡੇ ਮਾਤਾ ਜੀ?
ਅ, ਮੇਰੇ ਨਾਨੀ ਜੀ ਲੱਗਦੇ ਨੇ।
ਹੂੰ ਕੀ ਹਾਲਾਤ ਬਣੇ, ਜਿਵੇਂ ਜ਼ਿਕਰ ਕੀਤਾ ਉਹਨਾਂ ਨੇ ਕਿ ਚੁਰਾਸੀ ਦੇ ਵਿੱਚ ਜੋ ਦੰਗੇ ਹੋਏ, ਉਸ ਤੋਂ ਬਾਅਦ ਸਾਡੇ ਜਿਹੜੇ ਹਾਲ ਹੈ ਉਹ ਕਾਫੀ ਬੱਤਰ ਰਹੇ ਨੇ, ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਸ ਦਾ?
ਅ, ਜੀ, ਉੱਨੀ ਸੌ ਚੁਰਾਸੀ ਦੇ ਬਾਅਦ ਪਰਿਵਾਰ ਨੂੰ ਕਾਫੀ ਸਟਰਗਲ ਕਰਨੀ ਪਈ ਹੈ ਅਤੇ ਅੱਜ ਤੱਕ ਵੀ ਅ, ਜ਼ਿੰਦਗੀ ਸੰਘਰਸ਼ ਨਾਲ ਚੱਲ ਰਹੀ ਹੈ ਇਹਨਾਂ ਦੀ।
ਹੂੰ
ਬਜ਼ੁਰਗ ਮਾਤਾ ਜੀ ਅ, ਅੱਜ ਤੱਕ ਵੀ ਕੰਮ ਕਰ ਰਹੇ ਨੇ।
ਤੇ ਇਹਨਾਂ ਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲ ਰਿਹਾ, ਕਿਉਂਕਿ ਇਹਨਾਂ ਨੂੰ ਜੋ ਚੁਰਾਸੀ ਦੇ ਦੰਗਾ ਪੀੜਤਾਂ ਨੂੰ ਜੋ ਸਹੂਲਤਾਂ ਮਿਲਣੀਆਂ ਚਾਹੀਦੀਆਂ ਸੀ, ਉਹ ਸਹੀ ਤਰੀਕੇ ਨਾਲ ਮਿਲ ਨਹੀਂ ਪਾਈਆਂ ਅਤੇ ਆਪਣੇ ਹੱਕ ਤੋਂ ਵਾਂਝੇ ਨੇ। ਅਤੇ ਮੈਂ ਰਿਕੁਐਸਟ ਕਰਾਂਗੀ ਕਿ ਇਹਨਾਂ ਨੂੰ ਇਹਨਾਂ ਦੇ ਹੱਕ ਮਿਲ ਜਾਣ, ਜਾਂ ਅਸੀਂ ਅਗਰ ਨਿੱਜੀ ਤੌਰ 'ਤੇ ਇਹਨਾਂ ਦੀ ਕੋਈ ਮਦਦ ਕਰ ਸਕਦੇ ਹਾਂ ਤਾਂ ਸਾਨੂੰ ਅੱਗੇ ਆਉਣਾ ਚਾਹੀਦਾ ਹੈ।
ਮਾਤਾ ਜੀ ਦੱਸ ਰਹੇ ਸੀਗੇ ਇੱਕ ਸਾਨੂੰ ਪਲਾਟ ਵੀ ਅਲੋਟ ਹੋਇਆ ਸੀ ਸਰਕਾਰ ਵੱਲੋਂ, ਉਹ ਵੀ ਪਤਾ ਨਹੀਂ ਕਹਿੰਦੇ ਖੋਇਆ ਗਿਆ, ਉਹਦੇ ਬਾਰੇ ਥੋੜਾ ਜ਼ਿਕਰ ਕਰੋ।
ਜੀ ਹਾਂਜੀ, ਕੁਝ ਸਾਲ ਪਹਿਲੇ ਦੰਗਾ ਪੀੜਤਾਂ ਦਾ ਪਲਾਟ ਇਹਨਾਂ ਨੂੰ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਮਿਲਿਆ ਸੀ, ਬਟ ਕਿਸੇ ਇਹਨਾਂ ਦੇ ਰੈੱਡ ਕਾਰਡ ਤੋਂ ਨੰਬਰ ਨੂੰ ਬਦਲ ਕੇ ਉਹ ਪਲਾਟ ਧੱਕੇ ਨਾਲ ਇਹਨਾਂ ਕੋਲ ਖਾਲੀ ਕਰਵਾ ਲਿਆ ਗਿਆ। ਅਤੇ ਹੈ ਤਾਂ ਬੜੇ ਨਾਹੱਕ ਦੀ ਗੱਲ ਕਿ ਇੰਨਾ ਜ਼ੁਲਮ ਸਹਿਣ ਦੇ ਬਾਅਦ ਇੱਕ ਲਾਈਫ ਨੂੰ ਸੈਟਲ ਕਰਨ ਲਈ ਸਰਕਾਰ ਨੇ ਚਲੋ ਆਪਣੇ ਵੱਲੋਂ ਮਦਦ ਕੀਤੀ, ਦੰਗਾ ਪੀੜਤਾਂ ਨੂੰ ਘਰ ਦਿੱਤੇ ਗਏ, ਉਹਨਾਂ ਦੀ ਆਰਥਿਕ ਸਹਾਇਤਾ ਕੀਤੀ ਗਈ, ਬਟ ਕੁਛ ਪਰਿਵਾਰ ਹਾਲੇ ਵੀ ਨੇ ਇੱਦਾਂ ਦੇ ਜਿਹੜੇ ਕਿ ਇਹਨਾਂ ਜਿਨ੍ਹਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲ ਪਾਇਆ।
ਬਿਲਕੁਲ।
ਬਿਲਕੁਲ ਜੀ।
ਸਮਾਂ ਕਹਿ ਲਈਏ ਹੁਣ ਜੋ ਹੋਇਆ ਉਦੋਂ, ਹੁਣ ਕੀ ਅਪੀਲ ਕਰਦੇ ਹੋ? ਕਿਉਂਕਿ ਕਾਫੀ ਐਨ ਆਰ I ਪਰਿਵਾਰ ਨੇ ਜੋ ਮਦਦ ਲਈ ਅੱਗੇ ਆਉਂਦੇ ਨੇ ਜਾਂ ਕਾਫੀ ਸੰਸਥਾ ਹੁੰਦੀਆਂ, ਕਈ ਵਾਰੀ ਸਰਕਾਰ ਦੇ ਸਰਕਾਰ ਦੇ ਨੁਮਾਇੰਦੇ ਅੱਗੇ ਆਉਂਦੇ ਆ, ਕੋਸ਼ਿਸ਼ ਕਰਦੇ ਆ ਕਿ ਜਿੰਨੀ ਮਦਦ ਹੋ ਸਕੀ ਕਰੀਏ। ਕੀ ਸੰਪਰਕ ਨੰਬਰ ਆ, ਕਿਹੜੀ ਜਗ੍ਹਾ ਤੇ ਰਹਿੰਦੇ ਨੇ, ਕਿਵੇਂ ਮਦਦ ਕਰ ਸਕਦੇ ਨੇ, ਸੋ ਜਰੀਆ ਦੱਸੋ।
ਜੀ, ਅਗਰ ਕਿਸੇ ਨੇ ਇਹਨਾਂ ਨੂੰ ਸੰਪਰਕ ਕਰਨਾ ਹੋਵੇ ਤਾਂ ਹਾਊਸਿੰਗ ਬੋਰਡ ਕਲੋਨੀ ਰਹਿ ਰਹੇ ਨੇ ਪਿਛਲੇ ਵੀਹ ਪੱਚੀ ਸਾਲ ਤੋਂ, ਅਤੇ ਇੱਕ ਸੌ ਤਿੰਨ ਨੰਬਰ ਕੁਆਟਰ ਨੰਬਰ ਹੈ, housing board colony, Ranjit avenue, Amritsar. ਅਤੇ ਮੋਬਾਇਲ ਨੰਬਰ ਜਿਨ੍ਹਾਂ 'ਤੇ ਅਗਰ ਕੋਈ ਸੰਪਰਕ ਕਰਨਾ ਚਾਹੁੰਦਾ ਹੈ ਤਾਂ ਉਹ ਹੈ ਪਚਾਨਵੇਂ ਜ਼ੀਰੋ ਗਿਆਰਾਂ ਅਠਾਨਵੇਂ ਨੌ ਸੌ ਛੇ।
ਰਿਪੀਟ ਕਰ ਦਿਓ ਨੰਬਰ,
ਪਚਾਨਵੇਂ ਜ਼ੀਰੋ ਗਿਆਰਾਂ ਅਠਾਨਵੇਂ ਨੌ ਸੌ ਛੇ।
ਇੰਗਲਿਸ਼ 'ਚ ਵੀ ਰਿਪੀਟ ਕਰ ਦਿਓ ਇੱਕ ਵਾਰ।
ਓਕੇ ਜੀ, nine five zero double one nine eight nine zero six.
ਜੀ, ਧੰਨਵਾਦ ਜੀ। ਸੋ ਇੱਥੇ ਸਮਾਜ ਸੇਵਕ ਸੋਨੂ ਜੰਡਿਆਲਾ ਵੀ ਪਹੁੰਚੇ ਨੇ। ਖਾਸ ਕਰਕੇ ਸਮਾਜ ਸੇਵਕਾਂ ਨੂੰ ਅੱਗੇ ਆਉਣ ਦੀ ਲੋੜ ਹੁੰਦੀ ਆ, ਕਈ ਵਾਰ ਸਰਕਾਰ ਦੇ ਨੁਮਾਇੰਦੇ ਅੱਗੇ ਆਉਂਦੇ ਨੇ, ਕਈ ਵਾਰ ਐਨ ਆਰ ਆਈ ਵੀਰਾਂ ਦਾ ਇੰਨਾ ਸਹਿਯੋਗ ਹੁੰਦਾ ਕਿ ਉਹ ਹਰ ਇੱਕ ਜਿਹੜੇ ਪੀੜਤ ਪਰਿਵਾਰ ਹੁੰਦੇ ਉਹਨਾਂ ਦੇ ਲਈ ਮਦਦ ਲਈ ਅੱਗੇ ਖੜੇ ਹੁੰਦੇ ਨੇ। ਸੋ ਸੋਨੂ ਜੀ, ਕਿੱਦਾਂ ਦੇਖਦੇ ਹੋ, ਪਹੁੰਚੇ ਅੱਜ ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਆ, ਚੁਰਾਸੀ ਦੇ ਵਿੱਚ ਜੋ ਬੀਤਿਆ ਇਸ ਪਰਿਵਾਰ ਨਾਲ, ਚਾਲੀ ਸਾਲ ਹੋ ਗਏ ਆ, ਇਹ ਹਾਲਾਤ ਇਦਾਂ ਹੀ ਚੱਲ ਰਹੇ ਨੇ, ਨਾ ਮਕਾਨ ਸਹੀ ਤਰ੍ਹਾਂ ਹੈ, ਨਾ ਘਰ ਦੇ ਵਿੱਚ ਰੋਟੀ ਸਹੀ ਤਰ੍ਹਾਂ ਪੱਕਦੀ ਹੈ। ਸੋ ਕੀ ਗੱਲਬਾਤ ਹੋਈ ਹੈ ਪਰਿਵਾਰ ਨਾਲ, ਤੁਹਾਡੇ ਵੱਲੋਂ ਕੀ ਮਦਦ ਦੀ ਜਿਹੜੀ ਹੈ ਹੁਣ ਅੱਗੋਂ ਤਿਆਰੀ ਕੀਤੀ ਜਾ ਰਹੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ, ਤੁਹਾਡੀ ਟੀਮ ਦਾ ਧੰਨਵਾਦ ਜਿਨ੍ਹਾਂ ਨੇ ਪਰਿਵਾਰ ਦੀ ਆ ਕੇ ਸਾਰ ਲਈ। ਕਿਸੇ ਨੇ, ਇਹਨਾਂ ਨੇ ਬੜੇ ਚੈਨਲਾਂ ਨੂੰ, ਸਾਡੀ ਭੈਣ ਨੇ ਵਿਚਾਰੀ ਨੇ ਬੜੀਆਂ ਰਿਕੁਐਸਟਾਂ ਕੀਤੀਆਂ, ਕੋਈ ਚੈਨਲਾਂ ਵਾਲਾ ਨਹੀਂ ਆਇਆ। ਪਰ ਜਿਹੜੇ ਹਾਲਾਤ ਤੁਸੀਂ ਦੱਸਦੇ ਵੀ ਉਹ ਹਾਲਾਤ ਦੰਗਾ ਪੀੜਤ ਕਦੀ ਇਸ ਪ੍ਰਮਾਤਮਾ ਕਦੀ ਨਾ ਕਰੇ, ਸੋਚ ਕੇ ਵੀ ਡਰ ਲੱਗਦਾ। ਅੱਜ ਬੜੀ ਦਲੇਰੀ ਕਰਕੇ ਸਾਡੀ ਭੈਣ ਨੇ ਆਪਣੇ ਪਰਿਵਾਰ ਦੀ ਆਵਾਜ਼ ਚੁੱਕੀ ਆ, ਔਰ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਨ੍ਹਾਂ ਨੇ ਆਵਾਜ਼ ਮਤਲਬ ਸਮਾਜ ਦੇ ਸਾਹਮਣੇ ਨਹੀਂ ਆਉਂਦੀਆਂ ਤੇ ਜ਼ਿਆਦਾਤਰ ਕੁਝ ਮੀਡੀਆ ਵਾਲੇ ਵੀਰ ਵੀ ਜਿਹੜੇ ਨਹੀਂ ਉੱਥੋਂ ਤੱਕ ਪਹੁੰਚ ਸਕਦੇ, ਪਰ ਮੈਂ ਇਸ ਭੈਣ ਦਾ ਧੰਨਵਾਦ ਕਰਦਾ ਜਿਹਨੇ ਸਾਡੇ ਤੱਕ ਗੱਲ ਪਹੁੰਚੀ। ਮੈਂ ਜਿੰਨੇ ਜੋਗਾ ਹੈਗਾ ਮੈਂ ਤੇ ਲੈ ਕੇ ਆਇਆ ਹੀ ਹਾਂ, ਕਿਉਂਕਿ ਕੁਝ ਵੀ ਘਰ 'ਚ ਬੜੀ ਬਹੁਤ ਹੀ ਪਰੇਸ਼ਾਨੀਆਂ ਵਾ, ਜੇ ਦੱਸਣ ਲੱਗਾ ਬਹੁਤ ਲੰਬਾ ਹੋਣਾ, ਪਰ ਮੈਂ ਜ਼ਿਆਦਾ ਸਮਾਂ ਨਹੀਂ ਲਾਉਣਾ। ਮੈਂ ਇੰਨਾ ਹੀ ਕਿਹਾ ਇਹਨਾਂ ਨੂੰ ਭੈਣ ਨੂੰ ਕਿ ਜਿਹੜੀਆਂ ਤੇ ਸਰਕਾਰੀ ਸਹੂਲਤਾਂ ਮਿਲਦੀਆਂ ਵਾ ਪ੍ਰਸ਼ਾਸਨ ਵੱਲੋਂ, ਤੇ ਮੈਂ ਨਾਲ ਇਹਨਾਂ ਦੇ ਕੱਲ੍ਹ ਹੀ ਤੁਹਾਡੇ ਚੈਨਲ ਦੇ ਜ਼ਰੀਏ ਡੀ ਸੀ ਸਾਹਿਬ ਕੋਲ ਜਾਊਂ ਇਹਨਾਂ ਨੂੰ ਲੈ ਕੇ, ਔਰ ਉਹ ਸਾਰੀਆਂ ਸਹੂਲਤਾਂ ਲੈ ਕੇ ਦੇਵਾਂਗੇ।
ਉਸ ਤੋਂ ਬਾਅਦ ਵਿੱਚ ਇਹਨਾਂ ਦਾ ਘਰ ਜਿਹੜਾ ਮਿਲਣਾ ਚਾਹੀਦਾ ਸੀ, ਉਹ ਨਹੀਂ ਮਿਲਿਆ।
ਜ਼ਿਕਰ ਕੀਤਾ ਮਾਤਾ ਜੀ ਨੇ ਕਿ ਲਾਲ ਕਾਰਡ ਤੇ ਸਾਨੂੰ ਇੱਕ ਪਲਾਟ ਅਲਾਟ ਹੋਇਆ ਸੀਗਾ, ਪਰ ਉਹ ਵੀ ਧੱਕੇ ਨਾਲ ਜਿਹੜਾ ਉਹ ਕਿਸੇ ਨੂੰ ਦੇਤਾ, ਸੋ ਉਹਦੇ ਲਈ ਵੀ ਤੁਸੀਂ ਮਦਦ ਕਰੋਗੇ ਕੋਈ?
ਬਿਲਕੁਲ, ਮੈਂ ਹਰ ਜਗ੍ਹਾ, ਮੈਂ ਜੇ ਆਪਣੇ ਪਰਿਵਾਰਾਂ ਨਾਲ, ਆਪਣੇ ਲੋਕਾਂ ਨਾਲ ਨਹੀਂ ਖਲੋ ਸਕਦਾ ਤੇ ਫਿਰ ਮੇਰੇ ਤੇ ਲੱਖ ਲਾਹਨਤ ਆ। ਮੈਂ ਆਪਣੇ ਲੋਕਾਂ ਲਈ ਮੇਰੀ ਆਖਰੀ ਸਾਹ ਤੱਕ ਮੈਂ ਲੜੂੰਗਾ ਜਿੱਥੇ ਲੋੜ ਆ। ਪਰ ਗੱਲ ਇਹ ਆ ਵੀ ਅੱਜ ਸਾਡੀ ਕੌਮ ਕਿੱਥੇ ਤੁਰੀ ਫਿਰਦੀ, ਤੁਸੀਂ ਵੇਖੋ। ਅੱਜ ਆਪਣੇ ਪਰਿਵਾਰ ਜਿਹੜੇ ਸਾਡੇ ਪੰਜਾਬ ਦੇ ਵਿੱਚ, ਗੁਰੂ ਨਗਰੀ ਦੇ ਵਿੱਚ ਇਹੋ ਜਿਹੇ ਪਰਿਵਾਰ ਬੈਠੇ ਆ, ਭਰਾਓ ਆਪਾਂ ਉਹਨਾਂ ਦੀ ਸਾਰ ਲਈਏ। ਮੇਰੇ ਐਨ ਆਰ ਆਈ ਵੀਰਾਂ ਨੂੰ, ਸਾਰਿਆਂ ਨੂੰ ਹੀ, ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ ਕਿ ਸਾਡੇ ਭਰੋਸੇ, ਕਿਸੇ ਭਰੋਸੇ ਚੈਨਲਾਂ ਭਰੋਸੇ ਨਹੀਂ ਰਹਿਣਾ ਆਪਾਂ। ਸਾਡੀ ਭੈਣ ਨੇ ਬੜੀ ਦਲੇਰੀ ਕਰਕੇ ਤੁਹਾਡੇ ਤੱਕ ਆਵਾਜ਼ ਪਹੁੰਚਾਈ ਆ। ਮਾਤਾ ਜੀ ਦੀ ਅੱਸੀ ਸਾਲ ਉਮਰ ਆ ਔਰ ਉਹਨਾਂ ਦੇ ਬੇਟੇ ਨੂੰ ਹਾਰਟ ਦੀ ਪ੍ਰੋਬਲਮ ਆ, ਤੇ ਆਪਾਂ ਜਿੰਨੇ ਜਿੰਨੇ ਜੋਗੇ ਹੈਗੇ ਆ, ਸਾਰਿਆਂ ਨੇ ਇੱਥੇ ਆ ਕੇ ਮਦਦ ਕਰਨੀ ਆ। ਠੀਕ ਆ, ਭੈਣ ਨੇ ਆਪਣਾ ਨੰਬਰ ਦੇ ਦਿੱਤਾ, ਇਹਨਾਂ ਨਾਲ ਗੱਲ ਕਰ ਲਓ। ਇੱਥੇ ਜੇ ਨਹੀਂ ਪਤਾ ਲੱਗਦਾ ਤੇ ਇੱਥੋਂ ਪੁੱਛ ਕੇ ਆ ਜਾਇਓ। ਹਾਊਸਿੰਗ ਬੋਰਡ ਜਿਹੜਾ ਰਣਜੀਤ ਐਵੀਨਿਊ ਤੋਂ ਜਦੋਂ ਮੁੜਦੇ ਆ, ਇਹ ਕਲੋਨੀ ਆ। ਤੇ ਜਿੰਨੇ ਜਿੰਨੇ ਜੋਗੇ ਹੈਗੇ ਆ ਆਪਾਂ, ਕਿਉਂਕਿ ਆਪਾਂ ਗੁਰੂ ਘਰ ਤੇ ਬਹੁਤ ਵੱਡੇ ਵੱਡੇ ਬਣਾ ਲਏ, ਬੜੇ ਵੱਡੇ ਵੱਡੇ ਲੰਗਰ ਲਾ ਲਏ, ਦੂਜੀਆਂ ਸਟੇਟਾਂ 'ਚ ਜਿੱਥੇ ਲੜਾਈ ਲੱਗਦੀ ਆ, ਦੂਜੇ ਦੇਸ਼ਾਂ 'ਚ ਜਾ ਕੇ ਬਹਿ ਜਾਂਦੇ, ਪਰ ਜਦੋਂ ਆਪਣੇ ਲੋਕਾਂ ਨੂੰ ਆਣ ਕੇ ਵੇਖਦੇ ਆ ਤੇ ਉਹ ਸਾਡੀਆਂ ਸਾਰੀਆਂ ਕੀਤੀਆਂ ਜਿਹੜੀਆਂ ਚੀਜ਼ਾਂ ਵਾ ਨਾ, ਉਹ ਬਹੁਤ ਦੁੱਖ ਲੱਗਦਾ ਵੀ ਆਪਾਂ ਆਪਣੇ ਲੋਕਾਂ ਦੀ ਸਾਰ ਨਹੀਂ ਲੈ ਸਕੇ। ਅੱਜ ਜਿਹੜੀਆਂ ਸਹੂਲਤਾਂ ਚਾਹੀਦੀਆਂ ਸੀ ਉਹ ਨਹੀਂ ਮਿਲੀਆਂ, ਪਰ ਸਹੂਲਤਾਂ ਕਿਹਨਾਂ ਨੂੰ ਮਿਲਦੀਆਂ ਵਾ? ਇੱਥੇ ਵੀ ਸਿਫਾਰਸ਼ਾਂ ਚੱਲਦੀਆਂ, ਬੜਾ ਕੁਛ ਹੁੰਦਾ। ਪਰ ਅੱਜ ਤੁਹਾਡੇ ਜ਼ਰੀਏ ਹੀ ਆਪਣੇ ਲੋਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਵੀ ਜਿੰਨਾ ਜਿੰਨੀ ਤੁਸੀਂ ਮਦਦ ਕਰ ਸਕਦੇ ਹੋ ਕਰਿਓ, ਤੇ ਮੇਰੇ ਕੋਲੋਂ ਜਿੰਨੀ ਹੋਊਗੀ ਮੈਂ ਹੁਣ ਵੀ ਕਰਕੇ ਜਾਊਂਗਾ ਤੇ ਗਾਂਹ ਵੀ ਕਰੂੰਗਾ। ਤੇ ਮੈਂ ਕੱਲ੍ਹ ਹੀ ਇਹਨਾਂ ਨੂੰ ਡੀ ਸੀ ਸਾਹਿਬ ਦੇ ਕੋਲ ਲੈ ਕੇ ਜਾਊਂਗਾ ਪਰਿਵਾਰ ਨੂੰ, ਔਰ ਤੁਹਾਡੇ ਜ਼ਰੀਏ ਹੀ ਜੋ ਉੱਥੋਂ ਸਹੂਲਤਾਂ ਇਹਨਾਂ ਨੂੰ ਮਿਲ ਸਕਦੀਆਂ ਉਹ ਲੈਵਾਂਗੇ। ਤੇ ਇਸ ਤਰ੍ਹਾਂ ਦੇ ਪਰਿਵਾਰ ਬਹੁਤ ਨੇ ਜਿਨ੍ਹਾਂ ਨੂੰ ਲੋੜ ਹੈ ਅੱਜ, ਤੇ ਆਪਾਂ ਹਰ ਕਿਸੇ ਦਾ ਸਹਾਰਾ ਬਣੀਏ। ਪਰਮਾਤਮਾ ਨੇ ਜੇ ਜਨਮ ਦਿੱਤਾ ਤਾਂ ਉਹਨੂੰ ਸਵਾਰੀਏ। ਸਾਨੂੰ ਇੱਕ ਦੂਜੇ ਦਾ ਸਹਾਰਾ ਬਣਨ ਦੀ ਲੋੜ ਆ। ਅੱਜ ਅਸੀਂ ਇੱਕ ਦੂਜੇ ਤੋਂ ਦੂਰ ਹੁੰਦੇ ਜਾ ਰਹੇ ਹਾਂ, ਪਰ ਅੱਜ ਤੁਸੀਂ ਇੱਥੇ ਦੇ ਹਾਲਾਤ ਵੇਖੋ, ਮਾਤਾ ਜੀ ਕੋਲ ਤੁਰਿਆ ਨਹੀਂ ਜਾਣ ਡਿਆ, ਤੇ ਜਿਨ੍ਹਾਂ ਤੇ ਇਹ ਕੁਛ ਬੀਤਿਆ ਤੇ ਉਹਨਾਂ ਨੂੰ ਪੁੱਛ ਕੇ ਵੇਖੋ, ਰੂਹ ਕੰਬ ਜਾਂਦੀ ਉਹਨਾਂ ਦੀ। ਤੇ ਮੈਂ ਸਲੂਟ ਕਰਦਾ ਇਹ ਭੈਣ ਨੂੰ ਆਪਣੀ ਨੂੰ, ਜਿਹਨੇ ਇੰਨੀ ਦਲੇਰੀ ਨਾਲ ਆਪਣੇ ਪਰਿਵਾਰ ਨੂੰ ਸਾਂਭਿਆ ਵੀ ਆ ਤੇ ਉਹਦੇ ਨਾਲ ਵੀ ਖੜਿਆ। ਮੈਂ ਤੇ ਜਿੰਨੇ ਜੋਗਾ ਹੈਗਾ ਖਲੋਤਾ, ਔਰ ਸਾਰੇ ਐਨ ਆਰ ਆਈ ਵੀਰਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਭਰਾਓ ਆਪਾਂ ਸਾਰਿਆਂ ਨੇ ਇਹ ਭੈਣ ਦਾ ਲਾਮਾ ਲਾਉਣਾ ਵੀ ਸਾਡੀ ਕੌਮ ਸਾਡੇ ਨਾਲ ਖਲੋਤੀ ਨਹੀਂ ਆਣ ਕੇ। ਕਹਿੰਦੇ ਜੋ ਕੁਛ ਇਹਨਾਂ ਨਾਲ ਹੋਇਆ ਉਹ ਜ਼ਬਾਨੀ ਆਣ ਕੇ ਪਤਾ ਕਰਿਓ। ਆਪਾਂ ਇਹਨਾਂ ਨਾਲ ਖਲੋਣਾ ਵਾ, ਜਿੰਨੇ ਜੋਗੇ ਹੈਗੇ ਸਾਰਿਆਂ ਨੇ ਇਹਨਾਂ ਦੀ ਮਦਦ ਕਰਨੀ ਆ।
ਭੈਣੇ, ਅ, ਅੱਖਾਂ ਨਮ ਨੇ ਤੁਹਾਡੀਆਂ। ਅ, ਸੁਣਨ 'ਚ ਇਹ ਵੀ ਆਇਆ ਕਿ ਬੜੇ ਅ, ਲੰਬੇ ਸਮੇਂ ਤੋਂ ਤੁਸੀਂ ਲੱਭਦੇ ਪਏ ਸੀਗੇ ਕਿ ਕੋਈ ਚੈਨਲ ਵਾਲੇ ਦਾ ਸਾਨੂੰ ਕੰਟੈਕਟ ਨੰਬਰ ਮਿਲੇ, ਸੋ ਅੱਜ ਪਹੁੰਚੇ ਹੋ ਤੁਸੀਂ, ਦਲੇਰੀ ਵੀ ਦਿਖਾਈ ਹੈ, ਗੱਲਬਾਤ ਵੀ ਕੀਤੀ ਹੈ, ਮਨ ਵੀ ਸ਼ਾਇਦ ਤੁਹਾਡਾ ਭਰਿਆ ਹੋਇਆ ਅੰਦਰੋਂ।
ਜਦੋਂ ਵੀ ਮੈਂ ਇਹਦੀ ਉੱਨੀ ਸੌ ਚੁਰਾਸੀ ਦੀ ਗੱਲ ਸੁਣਦੀ ਹਾਂ ਜਾਂ ਕੋਈ ਵੀ ਮੇਰੇ ਨਾਲ ਗੱਲ ਕਰਦਾ ਹੈ, ਤਾਂ ਮੈਨੂੰ ਉਹ ਮੰਜ਼ਰ ਅੱਖਾਂ ਸਾਹਮਣੇ ਦਿਖਾਈ ਦਿੰਦਾ ਜਿਹੜੀ ਕਿ ਮੈਂ ਆਪਣੀ ਪਰਿਵਾਰ ਕੋਲੋਂ ਸੁਣਿਆ ਹੈ ਕਿ ਉਸ ਟਾਈਮ ਕੀ ਹੋਇਆ। ਅਤੇ ਉਸੇ ਚੀਜ਼ ਨੂੰ ਲੈ ਕੇ ਅੱਜ ਵੀ ਹੁੰਦਾ ਹੈ ਕਿ ਆਪਾਂ ਇੰਨਾ।
ਮੈਂ ਕਰਦਾ ਮੈਂ ਕਰਦਾ
ਹਾਂਜੀ, ਮੇਰੇ ਕੋਲ ਸ਼- ਸ਼ਬਦ ਨਹੀਂ ਆ, I can't say anything.
ਕੋਈ ਗੱਲ ਨਹੀਂ ਜੀ, ਬਿਲਕੁਲ
ਤੁਹਾਡੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਇਹਨਾਂ ਪਰਿਵਾਰਾਂ ਦੀ ਸਾਰ ਲੈਣ ਆਏ ਹੋ। ਦਿਲੋਂ ਸਲੂਟ ਆ ਤੁਹਾਨੂੰ। ਪਰਮਾਤਮਾ ਤੁਹਾਨੂੰ ਵੀ ਚੜ੍ਹਦੀਆਂ ਕਲਾ 'ਚ ਰੱਖੇ ਤੇ ਤੁਸੀਂ ਇਦਾਂ ਦੇ ਪਰਿਵਾਰਾਂ ਦੀ ਮਦਦ ਕਰਿਆ ਕਰੋ ਭਾਜੀ, ਬਹੁਤ ਜ਼ਰੂਰੀ ਆ।
ਬਿਲਕੁਲ।
ਅੱਜ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਕ ਦੂਜੇ ਦੇ ਨਾਲ ਖਲੋਣ ਦੀ।
ਧੰਨਵਾਦ ਜੀ, ਧੰਨਵਾਦ। ਸੋ ਕਹਿ ਲਈਏ ਇਹ ਪਰਿਵਾਰ ਉੱਨੀ ਸੌ ਚੁਰਾਸੀ, ਚਾਲੀ ਸਾਲ ਹੋ ਗਏ, ਜਿਸ ਤਰੀਕੇ ਨਾਲ ਇਹ ਪਰਿਵਾਰ ਦਾ ਮੰਜ਼ਰ ਹੈਗਾ, ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਜੋ ਪਰਿਵਾਰ ਦੇ ਹਾਲਾਤ ਹੈਗੇ ਨੇ। ਇਹ ਕੁੜੀ ਦੀਆਂ ਅੱਖਾਂ ਨਮ ਹੋਈਆਂ ਚੁਰਾਸੀ ਦਾ ਜ਼ਿਕਰ ਜਦੋਂ ਹੁੰਦਾ ਹੈ। ਉਹਨੇ ਕਿਹਾ ਕਿ ਮੇਰੇ ਪਰਿਵਾਰ ਤੇ ਬੀਤੀ ਹੈ, ਮੈਨੂੰ ਪਤਾ ਹੈ। ਸ਼ਬਦ ਨਹੀਂ ਹੈ ਕੋਈ ਬੋਲਣ ਵਾਲੇ, ਪਰ ਵੱਡੀ ਗੱਲ ਇਹ ਹੈਗੀ ਹੈ ਕਿ ਹੁਣ ਸਮਾਂ ਪੰਜਾਬੀਓ ਇਹ ਪਰਿਵਾਰ ਦੇ ਨਾਲ ਖੜਨ ਦਾ ਹੈਗਾ ਆ। ਆਪਾਂ ਬਥੇਰੇ ਕੁਲਚੇ ਵਾਲੇ ਵਾਇਰਲ ਕਰ ਲੈਂਦੇ ਆ, ਬੜੇ ਖਾਣ ਪੀਣ ਵਾਲੀਆਂ ਚੀਜ਼ਾਂ ਵਾਇਰਲ ਕਰ ਲੈਂਦੇ ਆ, ਪਰ ਜਿਹੜੀ ਚੀਜ਼ ਵਾਇਰਲ ਕਰਨ ਵਾਲੀ ਹੈਗੀ ਆ, ਉਹ ਜ਼ਰੂਰ ਕਰਿਓ, ਸਾਥ ਦਿਓ। ਜੇਕਰ ਕੋਈ ਪੈਸੇ ਦੀ ਮਦਦ ਨਹੀਂ ਕਰ ਸਕਦੇ, ਇਹ ਵੀਡੀਓ ਥੱਲੇ ਸ਼ੇਅਰ ਵਾਲਾ ਬਟਨ ਹੁੰਦਾ, ਉਹਦੇ ਨਾਲ ਤੁਸੀਂ ਮਦਦ ਕਰ ਸਕਦੇ ਹੋ, ਉਹਨਾਂ ਲੋਕਾਂ ਤੱਕ ਵੀਡੀਓ ਪਹੁੰਚਾ ਸਕਦੇ ਹੋ ਜਿਹੜੇ ਇਹਨਾਂ ਦੀ ਮਦਦ ਕਰ ਸਕਣ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।